ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪੰਜਾਬ ਹਰਿਆਣਾ ਹਾਈ ਕੋਰਟ ਨੇ ਸੂਬਾ ਸਰਕਾਰਾਂ ਦੇ ਨਾਲ ਨਾਲ ਕੇਂਦਰ ਦੀ ਸਰਕਾਰ ਨੂੰ ਇੱਕ notice ਜਾਰੀ ਕੀਤਾ ਹੈਗਾ। ਦਰਅਸਲ ਆਪਾਂ ਸਾਰੇ ਜਾਣੇ ਜਾਣਦੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਸਾਹਿਬ ਹਲਕਾ, ਉੱਥੋਂ ਦੀ ਇੱਕ ਸਿੱਖ ਨੌਜਵਾਨ ਕੁੜੀ ਜਿਹਦਾ ਨਾਮ gurpreet kaur ਹੈ, ਉਹ ਜੱਜ ਦੀ ਪ੍ਰੀਖਿਆ ਦੇਣ ਵਾਸਤੇ ਰਾਜਸਥਾਨ ਦੇ ਜੈਪੁਰ ਦੇ ਵਿੱਚ ਜਾਂਦੀ ਹੈ, ਪਰ ਉਹਨੂੰ ਕਕਾਰ ਧਾਰਨ ਕੀਤੇ ਹੋਣ ਕਰਕੇ ਪ੍ਰੀਖਿਆ ਵਿੱਚ ਸ਼ਾਮਲ ਹੋਣ ਨਹੀਂ ਦਿੱਤਾ ਗਿਆ। ਉਹਨੂੰ ਆਖਿਆ ਗਿਆ ਕਿ ਆਪਣਾ ਕੜਾ ਅਤੇ ਕਿਰਪਾਨ ਉਤਾਰ ਕੇ ਹੀ ਉਹ ਪ੍ਰੀਖਿਆ ਕੇਂਦਰ ਦੇ ਅੰਦਰ ਜਾ ਸਕਦੀ ਹੈ। ਸੋ ਉਸ ਗੁਰੂ ਕੀ ਪਿਆਰੀ ਸਿੰਘਣੀ ਨੇ ਉਹਨੇ ਸਿੱਖੀ ਕਮਾ ਲਈ, ਬੇਸ਼ੱਕ ਉਹਨੇ ਜੱਜ ਦੀ ਜਿਹੜੀ ਉਹ ਪ੍ਰੀਖਿਆ ਸੀ ਉਹ ਨਹੀਂ ਦਿੱਤੀ, ਉਹ ਵਾਪਸ ਆਪਣੇ ਘਰੇ ਪਰਤ ਆਈ। ਮਾਮਲਾ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਔਰ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੀਗੀ। ਉਸ ਪਟੀਸ਼ਨ ਤੇ ਲੰਘੀ ਸੱਤ ਤਰੀਕ ਨੂੰ ਸੁਣਵਾਈ ਹੋਈ ਹੈ। ਚੀਫ ਜਸਟਿਸ ਸ਼ੀਲ ਨਾਗੂ ਅਤੇ ਜਸਟਿਸ ਸੰਜੀਵ ਬੇਰੀ ਦੀ ਬੈਂਚ ਨੇ ਇਸ ਮਾਮਲੇ ਦੇ ਉੱਪਰ ਗੰਭੀਰਤਾ ਦੇ ਨਾਲ ਧਿਆਨ ਦਿੱਤਾ ਔਰ ਹਾਈ ਕੋਰਟ ਨੇ ਕੇਂਦਰ ਦੀ ਸਰਕਾਰ ਦੇ ਨਾਲ ਨਾਲ ਸੂਬੇ ਦੀਆਂ ਸਰਕਾਰਾਂ ਨੂੰ ਇੱਕ notice ਜਾਰੀ ਕੀਤਾ ਹੈਗਾ ਔਰ ਉਹਨਾਂ ਦੇ ਕੋਲੋਂ ਇਸ ਸੰਬੰਧ ਵਿੱਚ ਜਵਾਬ ਮੰਗਿਆ ਹੈਗਾ। notice ਆਹੀ ਜਾਰੀ ਕੀਤਾ ਗਿਆ ਹੈਗਾ ਕਿ dhara ਪੱਚੀ ਜਿਹੜੀ ਹੈ ਉਹ ਸਿੱਖਾਂ ਨੂੰ ਕਿਰਪਾਨ ਕੈਰੀ ਕਰਨ ਦੀ ਆਗਿਆ ਦਿੰਦੀ ਹੈ, ਸਿੱਖ ਆਪਣੇ ਕਕਾਰ ਧਾਰਨ ਕਰ ਸਕਦੇ ਆ, ਇਹ ਭਾਰਤ ਦਾ ਸੰਵਿਧਾਨ ਆਰਟੀਕਲ ਪੱਚੀ ਹੈਗਾ। ਸੋ ਇਸ ਸੰਬੰਧ ਵਿੱਚ ਉਹਨਾਂ ਨੇ ਸੂਬੇ ਦੀਆਂ ਸਰਕਾਰਾਂ ਦੇ ਕੋਲੋਂ ਜਵਾਬ ਮੰਗਿਆ ਹੈਗਾ, ਉਹਨਾਂ ਨੂੰ notice ਜਾਰੀ ਕਰਕੇ ਵੀ ਤੁਸੀਂ ਇਸ ਸੰਬੰਧ ਵਿੱਚ ਜਵਾਬ ਦਾਖਲ ਕਰੋ ਕਿ ਸਿੱਖਾਂ ਦੀ ਕਿਰਪਾਨ ਤੋਂ ਦੱਸੋ ਭਲਾ ਕੀ ਇਤਰਾਜ਼ ਹੈ, ਕੀ ਇਹਦੇ ਤੋਂ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਖਤਰਾ ਹੈ, ਵਗੈਰਾ ਵਗੈਰਾ। ਸੋ ਸੂਬੇ ਦੀਆਂ ਸਰਕਾਰਾਂ ਨੇ ਅਤੇ ਕੇਂਦਰ ਦੀ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਸੰਬੰਧ ਵਿੱਚ ਜਵਾਬ ਦੇਣਾ ਹੈ ਔਰ ਕੋਰਟ ਨੇ ਜਿਹੜੀ ਇਸ ਮਾਮਲੇ ਦੀ ਸੁਣਵਾਈ ਹੈ ਇਹਨੂੰ ਉਨੱਤੀ ਸਤੰਬਰ ਦੇ ਵਾਸਤੇ ਟਾਲ ਦਿੱਤਾ ਹੈਗਾ, ਜਦੋਂ ਤੱਕ ਜਵਾਬ ਪੇਸ਼ ਨਾ ਹੋ ਜਾਣ। ਸੋ ਹੁਣ ਸੂਬੇ ਦੀਆਂ ਸਰਕਾਰਾਂ ਨੇ ਤੇ ਕੇਂਦਰ ਦੀ ਸਰਕਾਰ ਨੇ ਅਦਾਲਤ ਦੇ ਵਿੱਚ ਇਸ ਸੰਬੰਧ ਵਿੱਚ ਆਪਣਾ ਜਵਾਬ ਦੇਣਾ ਹੈਗਾ। ਜਦੋਂ ਜਵਾਬ ਦਿੱਤਾ ਜਾਊਗਾ ਉਸ ਤੋਂ ਬਾਅਦ ਹੋ ਸਕਦਾ ਫਿਰ ਅਗਲੀ ਤਰੀਕ ਪਵੇ ਜਾਂ ਨਾ ਪਵੇ, ਉਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਉਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਸਿੱਖਾਂ ਦੇ ਕਕਾਰਾਂ ਦੇ ਸੰਬੰਧ ਵਿੱਚ ਆਪਣਾ ਫੈਸਲਾ ਸੁਣਾਊਗੀ। ਖਾਸ ਕਰਕੇ ਜਿਹੜੇ ਸਿੱਖ ਬੱਚੇ ਸਕੂਲਾਂ ਦੇ ਵਿੱਚ ਜਦੋਂ ਪ੍ਰੀਖਿਆ ਦੇਣ ਵਾਸਤੇ ਜਾਂਦੇ ਆ ਤਾਂ ਉਹਨਾਂ ਨੂੰ ਜਦੋਂ ਪ੍ਰੀਖਿਆ ਕੇਂਦਰਾਂ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਜਾਂਦਾ। ਸੋ ਉਸ ਤੋਂ ਅਗਲਾ ਫੈਸਲਾ ਜਿਹੜਾ ਹੈਗਾ ਉਹ ਆਊਗਾ। ਸਾਡੇ ਬਹੁਤ ਸਾਰੇ ਸਿੱਖ ਐਉਂ ਸੋਚਦੇ ਆ ਕਿ ਹਾਂ ਬਈ ਜਿਹੜਾ ਆਰਟੀਕਲ ਪੱਚੀ ਹੈਗਾ ਭਾਰਤ ਦਾ ਸੰਵਿਧਾਨ, ਉਹ ਸਿੱਖਾਂ ਨੂੰ ਕਿਰਪਾਨ ਕੈਰੀ ਕਰਨ ਦੀ ਆਗਿਆ ਦਿੰਦਾ ਔਰ ਉਸ ਤੋਂ ਬਾਅਦ ਜੇ ਕਿਤੇ ਰੋਕਿਆ ਜਾਂਦਾ ਇੱਦਾਂ ਵਿਦਿਆਰਥੀਆਂ ਨੂੰ, ਜਾਂ ਜਦੋਂ ਸਿੱਖ ਯਾਤਰੀ ਜਦੋਂ ਹਵਾਈ ਜਹਾਜ਼ ਦੇ ਰਾਹੀਂ ਇੰਡੀਆ ਟੂ ਇੰਡੀਆ ਭਾਰਤ ਦੇ ਵਿੱਚ ਵਿੱਚ ਹੀ ਜਦੋਂ ਕਿਧਰੇ ਸਫ਼ਰ ਕਰਦੇ ਆ ਤਾਂ ਉਸ ਵੇਲੇ ਵੀ ਉਹਨਾਂ ਦੀ ਕਿਰਪਾਨ ਨੂੰ ਉਤਾਰ ਲਿਆ ਜਾਂਦਾ। ਤਾਂ ਇਹਦੇ ਸੰਬੰਧ ਵਿੱਚ ਜਦੋਂ ਸੰਘਰਸ਼ ਕਰਦੇ ਆ, ਅਦਾਲਤਾਂ ਤੱਕ ਪਟੀਸ਼ਨਾਂ ਪਾਈਆਂ ਜਾਂਦੀਆਂ ਨੇ, ਉਸ ਵੇਲੇ ਜੇ ਹੱਕ ਦੇ ਵਿੱਚ ਫੈਸਲਾ ਆ ਗਿਆ ਤਾਂ ਸਿੱਖ ਇੱਥੇ ਇੱਦਾਂ ਸੋਚਦੇ ਆ ਕਿ ਆਪਾਂ ਇੱਕ ਬਹੁਤ ਵੱਡੀ ਜੰਗ ਜਿੱਤ ਲਈ ਹੈ। ਜਿਹੜੀ ਗੱਲ ਖਾਸ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ।
ਔਰ ਦੂਸਰੀ ਗੱਲ, ਇੱਥੇ ਇਹ ਗੱਲ ਆਖੀ ਜਾਂਦੀ ਹੈ, ਬਾਰ-ਬਾਰ ਸਿੱਖਾਂ ਦੇ ਮਨਾਂ ਵਿੱਚ ਪਾਈ ਜਾਂਦੀ ਹੈ ਕਿ ਜਿਹੜਾ ਭਾਰਤ ਦਾ ਸੰਵਿਧਾਨ ਹੈ ਬਿਲਕੁਲ ਠੀਕ ਹੈ, ਬਿਲਕੁਲ ਦਰੁਸਤ ਹੈ, ਉਹਦੇ ਵਿੱਚ ਤੁਹਾਨੂੰ ਕਕਾਰ ਧਾਰਨ ਕਰਨ ਦੀ ਆਗਿਆ ਦਿੱਤੀ ਤਾਂ ਹੋਈ ਹੈ, ਪਰ ਜਦੋਂ ਗਾਹੇ ਬਗਾਹੇ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਦੇ ਵੱਲੋਂ, ਵੱਖ-ਵੱਖ ਅਦਾਰਿਆਂ ਦੇ ਵੱਲੋਂ ਜਦੋਂ ਸਿੱਖ ਵਿਦਿਆਰਥੀਆਂ ਦੇ ਕੱਕਾਰਾਂ ਦੇ ਉੱਪਰ ਰੋਕ ਲਾਈ ਜਾਂਦੀ ਹੈ ਤਾਂ ਉਸ ਵੇਲੇ ਸਿੱਖਾਂ ਦੇ ਚਿਹਰੇ ਜਿਹੜੇ ਆ ਉਹ ਫਿਰ ਮੁਰਝਾ ਜਾਂਦੇ ਆ। ਭਲਾ ਕਿਉਂ? ਹੁਣ ਜਿੱਦਾਂ ਆਹ ਪਿੱਛੇ ਘਟਨਾ ਜਿਹੜੀ ਹੋ ਕੇ ਹਟੀ ਆ, ਉਸ ਨੌਜਵਾਨ ਕੁੜੀ ਨੇ ਇਹ ਗੱਲ ਆਖੀ ਸੀ, ਕਹਿੰਦੀ ਕਿ ਪਹਿਲਾਂ ਮੈਨੂੰ ਇੱਕ ਵਾਰੀ ਅੰਦਰ ਜਾ ਲੈਣ ਦਿੱਤਾ ਗਿਆ ਸੀਗਾ ਪ੍ਰੀਖਿਆ ਦੇਣ ਦੇ ਵਾਸਤੇ, ਪਰ ਅੰਦਰ ਜਦੋਂ ਮੈਂ ਗਈ ਆ ਤੇ ਉਸ ਤੋਂ ਬਾਅਦ ਮੈਨੂੰ ਫਿਰ ਬਾਹਰ ਭੇਜ ਦਿੱਤਾ ਗਿਆ। ਇਹ ਕਹਿ ਕੇ ਭੇਜਿਆ ਗਿਆ ਮੈਨੂੰ ਬਾਹਰ ਕਿ ਰਾਜਸਥਾਨ ਦੀ ਕੋਰਟ ਨੇ, ਰਾਜਸਥਾਨ ਦੀ ਹਾਈ ਕੋਰਟ ਨੇ ਇਹ ਫੈਸਲਾ ਕੀਤਾ ਹੈਗਾ ਕਿ ਸਿੱਖ ਵਿਦਿਆਰਥੀ ਜਾਂ ਸਿੱਖ ਵਿਦਿਆਰਥਣਾਂ ਇਸ ਤਰੀਕੇ ਦੇ ਨਾਲ ਕਕਾਰ ਧਾਰਨ ਕਰਕੇ, ਭਾਵ ਕਿ ਕੜਾ ਅਤੇ ਕਿਰਪਾਨ ਖਾਸ ਕਰਕੇ ਉਹ ਇਹ ਧਾਰਨ ਕਰਕੇ ਪ੍ਰੀਖਿਆ ਕੇਂਦਰ ਦੇ ਵਿੱਚ ਦਾਖਲ ਨਹੀਂ ਹੋ ਸਕਦੇ। ਉਸ ਕੁੜੀ ਨੇ ਇਹ ਗੱਲ ਆਖੀ ਸੀਗੀ। ਔਰ ਉਸ ਤੋਂ ਬਾਅਦ ਫਿਰ ਆਪਾਂ ਸਾਰੇ ਜਾਣਦੇ ਹਾਂ, ਪਹਿਲਾਂ ਗੱਲ ਕਰ ਹਟਿਆ, ਉਹਨੇ ਪ੍ਰੀਖਿਆ ਨਹੀਂ ਦਿੱਤੀ, ਉਹ ਵਾਪਸ ਆਪਦੇ ਘਰੇ ਪਰਤ ਗਈ ਹੈ। ਬਹੁਤ ਜ਼ਿਆਦਾ ਮਾਮਲਾ ਹਾਈਲਾਈਟ ਹੋ ਗਿਆ ਔਰ ਇਹਦੇ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਆ ਤੇ ਉਸ ਪਟੀਸ਼ਨ ਦੇ ਸਬੰਧ ਵਿੱਚ ਤਾਂ ਖਬਰ ਸਿਰਫ ਇੰਨੀ ਕੁ ਆ। ਅਗਲੀ ਖਬਰ ਜਿਹੜੀ ਆ ਫਿਰ ਉਹ ਉਨੱਤੀ ਸਤੰਬਰ ਨੂੰ ਸੁਣਵਾਈ ਹੋਣੀ ਹੈ ਇਸ ਮੁਤੱਲਕ, ਉਹ ਉਨੱਤੀ ਸਤੰਬਰ ਨੂੰ ਦੁਬਾਰਾ ਸੁਣ ਲੈਣ ਵੀ ਇਸ ਸਬੰਧ ਵਿੱਚ ਅਪਡੇਟ ਕੀ ਆਈ ਹੈਗੀ ਆ। ਉਸ ਅਪਡੇਟ ਦੇ ਉੱਪਰ ਵੀ ਆਪਾਂ ਧਿਆਨ ਰੱਖਾਂਗੇ, ਜਦੋਂ ਨਵੀਂ ਗੱਲ ਕੋਈ ਆਈ ਤਾਂ ਆਪਾਂ ਉਦਣ ਵੀ ਗੱਲਬਾਤ ਕਰਾਂਗੇ। ਜਿੱਦਾਂ ਮੈਂ ਪਹਿਲਾਂ ਇਹ ਗੱਲ ਕਹਿ ਕੇ ਹਟਿਆ ਨਾ ਕਿ ਸਾਡੇ ਬਹੁਤ ਸਾਰੇ ਸਿੱਖ ਇੱਦਾਂ ਸਮਝਦੇ ਆ ਕਿ ਅਸੀਂ ਜੰਗ ਜਿੱਤ ਲਈ ਆ, ਔਰ ਬਹੁਤ ਸਾਰੇ ਸੱਜਣ ਇੱਦਾਂ ਕਹਿੰਦੇ ਆ ਕਿ ਭਾਰਤ ਦੇ ਸੰਵਿਧਾਨ ਨੇ ਤੁਹਾਨੂੰ ਸ੍ਰੀ ਸਾਹਿਬ ਕੈਰੀ ਕਰਨ ਦੀ ਆਗਿਆ ਦਿੱਤੀ ਹੋਈ ਹੈ, ਤੁਹਾਨੂੰ ਕਕਾਰ ਧਾਰਨ ਕਰਨ ਦੀ ਆਗਿਆ ਹੈ, ਵੀ ਇਹ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਤਸੱਲੀ ਵਾਲੀ ਗੱਲ ਹੈ, ਇਹ ਅਧਿਕਾਰ ਤੁਹਾਨੂੰ ਭਾਰਤ ਦੇ ਸੰਵਿਧਾਨ ਨੇ ਦਿੱਤਾ ਹੈ। ਬਹੁਤ ਸਾਰੇ ਸਿੱਖ ਇੱਦਾਂ ਸਮਝਦੇ ਆ ਔਰ ਇਹ ਗੱਲ ਮੰਨ ਕੇ ਔਰ ਪੱਕੇ ਤੌਰ ਤੇ ਇਸ ਗੱਲ ਨੂੰ ਆਪਣੇ ਦਿਲ ਦੇ ਅਤੇ ਦਿਮਾਗ ਦੇ ਅੰਦਰ ਉਹਨਾਂ ਨੇ ਘਰ ਕੀਤਾ ਹੋਇਆ। ਜਿਹੜੇ ਇੱਦਾਂ ਸੋਚਦੇ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਆਪਾਂ ਉਸ ਵੇਲੇ ਇਹ ਗੱਲ ਕਿਉਂ ਭੁੱਲ ਜਾਂਦੇ ਆ ਵੀ ਜਿਹੜਾ ਸਿੱਖਾਂ ਦੇ ਲਈ ਕਕਾਰ ਧਾਰਨ ਕਰਨ ਦਾ ਅਧਿਕਾਰ ਆ ਉਹ ਭਾਰਤ ਦੇ ਸੰਵਿਧਾਨ ਤੋਂ ਤਾਂ ਕਿਤੇ ਪਹਿਲਾਂ ਸਿੱਖਾਂ ਨੂੰ ਗੁਰੂ ਸਾਹਿਬ ਜੀ ਨੇ ਬਖਸ਼ਿਆ ਹੈਗਾ। ਇਹ ਗੱਲ ਆਪਾਂ ਪਤਾ ਨਹੀਂ ਕਿਉਂ ਭੁੱਲ ਜਾਂਦੇ ਆ ਔਰ ਉਹ ਸਾਰੀ ਗੱਲ ਭੁੱਲ ਕੇ ਆਪਾਂ ਸਿਰਫ ਇੱਥੇ ਕੁ ਤੱਕ ਸੀਮਿਤ ਹੋ ਜਾਂਦੇ ਆ। ਮੈਂ ਬਹੁਤ ਸਾਰੇ ਸੱਜਣਾਂ ਦੇ ਨਾਲ ਇੰਟਰਵਿਊ ਕਰਦਾ ਹੈਗਾ ਤੇ ਉਹ ਬਾਰ-ਬਾਰ ਕਈ ਇੱਦਾਂ ਕਹਿੰਦੇ ਆ, ਕਹਿੰਦੇ ਬਈ ਤੁਹਾਨੂੰ ਭਾਰਤ ਦਾ ਸੰਵਿਧਾਨ ਇਸ ਚੀਜ਼ ਦੀ ਆਗਿਆ ਦਿੰਦਾ ਹੈ, ਆਹ ਧਾਰਾ ਪੜ੍ਹੋ, ਆਹ ਧਾਰਾ ਪੜ੍ਹੋ, ਆਹ ਧਾਰਾ ਪੜ੍ਹੋ। ਪਰ ਮੈਂ ਉਹਨਾਂ ਨੂੰ ਇਹ ਗੱਲ ਬਾਰ-ਬਾਰ ਇੱਕ ਪੱਤਰਕਾਰ ਹੋਣ ਦੇ ਨਾਤੇ ਸਵਾਲ ਵੀ ਪੁੱਟ ਕਰਦਾ ਹੁੰਦਾ ਵੀ ਤੁਸੀਂ ਪਿੱਛੇ ਕਿਉਂ ਨਹੀਂ ਜਾਂਦੇ ਹੈਗੇ। ਸੰਵਿਧਾਨ ਤੇ ਉੱਨੀ ਸੌ ਪੰਜਾਹ ਦੇ ਵਿੱਚ ਲਾਗੂ ਹੁੰਦਾ ਹੈ, ਉਸ ਤੋਂ ਪਹਿਲਾਂ ਲਿਖਿਆ ਗਿਆ ਹੋਊਗਾ। ਮੁਲਕ ਭਾਰਤ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੁੰਦਾ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਬਣਦਾ। ਔਰ ਜਿਹੜੇ ਸਿੱਖਾਂ ਨੂੰ ਕਕਾਰ ਨੇ ਉਹ ਤੇ ਬਹੁਤ ਪਹਿਲਾਂ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਬਖਸ਼ੇ ਹੋਏ ਆ, ਜਿਹੜੇ ਸਿੱਖਾਂ ਨੂੰ ਅਧਿਕਾਰ ਆ। ਆਪਾਂ ਕੇਵਲ ਕਿਰਪਾਨ ਦੀ ਗੱਲ ਕਰਦੇ ਹਾਂ, ਛੇ ਇੰਚ ਦੀ ਗੱਲ ਕਰਦੇ ਹਾਂ, ਤਿੰਨ ਫੁੱਟ ਕਿਰਪਾਨ ਦੀ ਗੱਲ ਕਰਦੇ ਹਾਂ, ਉਹ ਤੇ ਭਾਰਤ ਦਾ ਜਿਹੜਾ ਸੰਵਿਧਾਨ ਵਾ ਜੇ ਇੱਕ ਤੇ ਆਗਿਆ ਦਿੱਤੀ ਵੀ ਹੋਈ ਹੈ। ਆ ਸਿਮਰਨਜੀਤ ਸਿੰਘ ਮਾਨ ਹੋਰੀ ਜਦੋਂ ਪਾਰਲੀਮੈਂਟ ਦੇ ਵਿੱਚ ਜਿੱਤਣ ਤੋਂ ਬਾਅਦ ਇੱਕ ਵਾਰ ਗਏ ਸੀ, ਤੁਹਾਨੂੰ ਯਾਦ ਹੋਊਗਾ, ਉਸ ਵੇਲੇ ਉਹਨਾਂ ਨੂੰ ਸ੍ਰੀ ਸਾਹਿਬ ਸਮੇਤ ਅੰਦਰ ਨਹੀਂ ਸੀ ਜਾਣ ਦਿੱਤਾ ਗਿਆ। ਸੋ ਇੱਥੇ ਇੰਨੀ ਕੁ ਆਗਿਆ ਜੀ ਭਾਰਤ ਦੇ ਸੰਵਿਧਾਨ ਦੇ ਮੁਤਾਬਕ। ਹੁਣ ਉੱਥੇ ਕਈ ਵਾਰ ਇਹ ਗੱਲ ਵੀ ਹੁੰਦੀ ਹੈ ਕਿ ਇਹਦੇ ਵਿੱਚ ਭਾਰਤ ਦੇ ਸੰਵਿਧਾਨ ਦਾ ਥੋੜ੍ਹੀ ਕੋਈ ਕਸੂਰ ਹੈਗਾ ਆ।
ਜਿਹੜੇ ਲੋਕ ਸੱਤਾ ਦੇ ਉੱਪਰ ਕਾਬਜ਼ ਨੇ, ਉਹਨਾਂ ਲੋਕਾਂ ਨੇ ਭਾਰਤ ਦੇ ਸੰਵਿਧਾਨ ਨੂੰ ਉਲੰਘ ਕੇ ਇਸ ਕਿਸਮ ਦੀਆਂ ਰੋਕਾਂ ਲਾ ਦਿੱਤੀਆਂ ਹੋਈਆਂ ਨੇ ਵੀ ਦੋਸ਼ ਤੇ ਉਹਨਾਂ ਦਾ ਹੈ, ਕਸੂਰ ਤੇ ਉਹਨਾਂ ਦਾ ਹੈ, ਭਾਰਤ ਦੇ ਸੰਵਿਧਾਨ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਜਦੋਂ ਉਹ ਇਹ ਗੱਲ ਕਹਿੰਦੇ ਆ ਤੇ ਕਈ ਵਾਰ ਸਾਡੇ ਲੋਕਾਂ ਦੀ ਫਿਰ ਸੰਤੁਸ਼ਟੀ ਹੋ ਜਾਂਦੀ ਹੈ। ਪਰ ਮੈਂ ਫਿਰ ਉਹਨਾਂ ਨੂੰ ਇਹ ਗੱਲ ਅੱਗੋਂ ਮੋੜਵੀਂ ਕਹਿੰਦਾ ਹੁੰਨਾ, ਮੈਂ ਜਿਨ੍ਹਾਂ ਨਾਲ ਇੰਟਰਵਿਊ ਕਰਦਾ ਹੈਗਾ, ਜਿਹੜੇ ਇਸ ਸੰਬੰਧ ਵਿੱਚ ਗੱਲ ਕਰਦੇ ਆ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਪਰਮਾਤਮਾ ਦੀ ਮੌਜ ਦੇ ਵਿੱਚ ਜਦੋਂ ਪ੍ਰਗਟ ਹੋਇਆ ਖਾਲਸਾ, ਤੇ ਖਾਲਸੇ ਨੂੰ ਗੁਰੂ ਸਾਹਿਬ ਜੀ ਨੇ ਸਾਰਾ ਕੁਝ ਹੀ ਬਖਸ਼ਿਆ। ਹਮ ਰਾਖਤ ਪਾਤਸ਼ਾਹੀ ਦਾਅਵਾ, ਦਾਅਵਾ ਬਖਸ਼ਿਆ ਬਖਸ਼ਿਆ ਪਾਤਸ਼ਾਹੀ ਦਾ। ਔਰ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਕੰਡ ਦੇ ਉੱਪਰ ਹੱਥ ਰੱਖਿਆ ਦਸਮ ਪਾਤਸ਼ਾਹ ਜੀ ਨੇ, ਔਰ ਉਹਨਾਂ ਨੇ ਇਸ ਸਰਜ਼ਮੀਨ ਦੇ ਉੱਪਰ ਖਾਲਸਾ ਰਾਜ ਕਾਇਮ ਕੀਤਾ ਸੀਗਾ ਪਹਿਲਾ, ਜਿਹੜਾ ਭਾਵੇਂ ਅੱਠ ਵਰੇ ਰਹਿੰਦਾ। ਉਸ ਤੋਂ ਬਾਅਦ ਉਸ ਉਹਨਾਂ ਦੀ ਕਿੱਦਾਂ ਸ਼ਹਾਦਤ ਹੁੰਦੀ ਹੈ, ਉਹ ਸਾਰਾ ਕੁਝ ਸਾਡੇ ਸਾਰਿਆਂ ਦੇ ਸਾਹਮਣੇ ਹੈ। ਉਹਨਾਂ ਦੀ ਉਹ ਸ਼ਹਾਦਤ, ਕਿਉਂਕਿ ਹਕੂਮਤਾਂ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀਗੀ ਕਿ ਕੱਲ੍ਹ ਇੱਕ ਤਾਜ਼ਾ ਕੌਮ ਜਿਹੜੀ ਹੈ, ਇੱਕ ਬਿਲਕੁਲ ਨਵੀਂ ਕੌਮ ਹੈ, ਉਸ ਕੌਮ ਦੇ ਵਿੱਚ ਇੰਨਾ ਦਮ, ਉਹ ਇੰਨੀ ਛੇਤੀ ਹੀ ਰਾਜ ਭਾਗ ਇਸ ਧਰਤੀ ਦੇ ਉੱਪਰ ਸਥਾਪਿਤ ਕਰ ਜਾਣ, ਹਕੂਮਤਾਂ ਭਲਾ ਇੱਦਾਂ ਕਿੱਦਾਂ ਬਰਦਾਸ਼ਤ ਕਰ ਸਕਦੀਆਂ ਨੇ। ਸਮਾਂ ਬੀਤਦਾ, ਹਾਲਾਤ ਬਦਲਦੇ ਆ, ਫਿਰ ਸਾਰਾ ਕੁਛ ਡਾਊਨ ਹੁੰਦਾ, ਕਦੀ ਅਪ ਹੁੰਦਾ। ਸਾਰਾ ਸੰਘਰਸ਼ ਸਿੱਖਾਂ ਨੇ ਪਿੱਛੇ ਆਪਾਂ ਵੇਖਦੇ ਹਾਂ, ਜਦੋਂ ਅਠਾਰ੍ਹਵੀਂ ਸਦੀ ਦਾ ਸਿੱਖ ਇਤਿਹਾਸ ਪੜ੍ਹਦੇ ਹਾਂ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਭਾਗ ਜਦੋਂ ਆਉਂਦਾ ਤਾਂ ਉਹ ਜਿਹੜਾ ਰਾਜ ਭਾਗ ਆ, sikh raj, ਖਾਲਸਾ ਰਾਜ ਜਿਹਨੂੰ ਕਿਹਾ ਜਾਂਦਾ, ਉਹ ਰਾਜ ਕਿੰਨਾ ਜ਼ਿਆਦਾ ਵਧੀਆ ਸੀਗਾ। ਮੈਂ ਜਿਹੜਾ ਭਾਰਤ ਦੇ ਸੰਵਿਧਾਨ ਦੇ ਵਿੱਚ ਤੁਹਾਨੂੰ ਆਹ ਇੰਨਾ ਹੱਕ ਕੋਈ ਦੇ ਦਿੱਤਾ ਗਿਆ ਹੈਗਾ, ਮੈਂ ਉਹਦਾ ਕੰਪੈਰੀਜ਼ਨ ਕਰਨ ਦੀ ਗੱਲ ਕਰਦਾ। ਤੁਸੀਂ ਜਦੋਂ ਕੰਪੈਰੀਜ਼ਨ ਕਰਕੇ ਵੇਖੋ, ਤੁਸੀਂ ਸ੍ਰੀ ਸਾਹਿਬ ਤੁਹਾਨੂੰ ਛੇ ਇੰਚ ਦੀ ਜਾਂ ਤੁਹਾਨੂੰ ਨੌ ਇੰਚ ਜਾਂ ਤੁਹਾਨੂੰ ਤਿੰਨ ਫੁੱਟ, ਉਹਦੇ ਵਿੱਚ ਵੀ ਤੁਹਾਨੂੰ ਮੁਸ਼ਕਲਾਂ ਦਾ ਖਾਲਸਾ ਜੀ ਸਾਹਮਣਾ ਕਰਨਾ ਪੈਂਦਾ। ਤੁਸੀਂ ਕੰਪੈਰੀਜ਼ਨ ਆਪਣੇ ਆਪ ਕਿਉਂ ਨਹੀਂ ਕਰਦੇ ਹੈਗੇ? ਤੁਹਾਡੇ ਤੇ ਆਪਦੇ ਰਾਜ ਹੁੰਦੇ ਸੀਗੇ, ਤੁਸੀਂ ਤਖਤਾਂ, ਤਾਜਾਂ, ਘੋੜਿਆਂ, ਆਪਣੀਆਂ ਫੌਜਾਂ ਦੇ ਮਾਲਕ ਹੋਇਆ ਕਰਦੇ ਸੀਗੇ। ਤੁਹਾਡੇ ਕੋਲ ਕਿਹੜੀ ਗੱਲ ਦੀ ਭਲਾ ਕਮੀ ਸੀਗੀ? ਸਾਰਾ ਕੁਝ ਤੇ ਤੁਹਾਡੇ ਕੋਲੇ ਹੁੰਦਾ ਸੀਗਾ। ਜਦੋਂ ਤੁਸੀਂ ਉਸ ਸਾਰੇ ਕਾਸੇ ਨੂੰ ਇਸ ਸਾਰੇ ਕਾਸੇ ਦੇ ਨਾਲ ਕੰਪੈਰੀਜ਼ਨ ਕਰੋਗੇ ਤਾਂ ਮੈਨੂੰ ਲੱਗਦਾ ਕਿ ਫਿਰ ਤੁਹਾਨੂੰ ਇਹ ਲੱਗੂਗਾ ਕਿ ਤੁਸੀਂ ਇੱਥੇ ਹੁੰਦੇ ਸੀਗੇ ਕਿੰਨੇ ਉੱਪਰ, ਤੁਸੀਂ ਤੇ ਉਹ ਤੋਂ ਸਗੋਂ ਥੱਲੇ ਨੂੰ ਆ ਗਏ ਆ। ਜੇ ਨਹੀਂ ਆ ਗਏ ਆ ਕੰਪੈਰੀਜ਼ਨ ਕਰਨ ਤੋਂ ਬਾਅਦ ਤਾਂ ਫਿਰ ਤੁਸੀਂ ਤਾਂ ਦੱਸ ਦਿਓ। ਮੈਂ ਸਿਰਫ ਇੱਕ ਕੰਪੈਰੀਜ਼ਨ ਕਰਨ ਡਿਆ ਹੈਗਾ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਹੱਕ ਹਕੂਕ ਸੰਵਿਧਾਨ ਦੇ ਵਿੱਚ ਭਾਵੇਂ ਸੁਰੱਖਿਅਤ ਰੱਖੇ ਗਏ ਹੈ, ਪਰ ਬਾਵਜੂਦ ਇਹਦੇ ਸਿੱਖਾਂ ਨੂੰ ਸਿੱਖਾਂ ਦੇ ਕੋਲੋਂ ਉਹ ਅਧਿਕਾਰ ਗਾਹੇ ਬਗਾਹੇ ਖੋਹੇ ਜਾਂਦੇ ਹੈ ਔਰ ਸਿੱਖਾਂ ਨੂੰ ਅਹਿਸਾਸ ਕਰਵਾਇਆ ਜਾਂਦਾ ਹੈ ਕਿ ਸਾਨੂੰ ਤੁਹਾਡੇ ਕਕਾਰ ਚੁੱਭਦੇ ਹੈ। ਔਰ ਮੈਂ ਇੱਕ ਕੰਪੈਰੀਜ਼ਨ ਕਰਦਾ ਸਿਰਫ ਕਿ ਇੱਥੇ ਤੁਹਾਨੂੰ ਆਹ ਕੁਝ ਮਿਲਿਆ ਸੰਵਿਧਾਨ ਦੀ ਛਤਰ ਛਾਇਆ ਦੇ ਹੇਠਾਂ। ਲੰਮੀਆਂ ਗੱਲਾਂ ਨੇ ਹੋਰ ਬਹੁਤ ਜ਼ਿਆਦਾ ਇਸ ਸੰਵਿਧਾਨ ਦੀ ਛਤਰ ਛਾਇਆ ਹੇਠ ਸਿੱਖਾਂ ਨੂੰ ਮਿਲਿਆ, ਪਰ ਆਪਾਂ ਕੇਵਲ ਰਾਜ ਭਾਗ ਤੇ ਹੱਕਾਂ ਦੀ ਗੱਲ ਕਰਦੇ ਹਾਂ। ਇਹ ਤੋਂ ਪਹਿਲਾਂ ਖਾਲਸੇ ਦੇ ਕੋਲ ਕੀ ਕੁਝ ਨਹੀਂ ਸੀਗਾ। ਖਾਲਸਾ ਜੀ, ਤੁਹਾਡੇ ਕੋਲ ਆਪਣੀ ਤਾਕਤ ਸੀਗੀ, ਤੁਹਾਡੇ ਕੋਲ ਆਪਦੇ ਰਾਜ ਭਾਗ ਹੋਇਆ ਕਰਦੇ ਸੀਗੇ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ, ਜਿਹਨੂੰ ਆਪਾਂ ਸਿੱਖਾਂ ਦੀ ਸਿਰਮੌਰ ਸੰਸਥਾ ਵੀ ਕਹਿੰਦੇ ਆ, ਸਿੱਖ ਵੋਟਾਂ ਪਾ ਕੇ, ਹਾਲਾਂਕਿ ਆਹ ਵੀ ਜਿਹੜੀ ਗੱਲ ਹੈਗੀ ਆ, ਕਿਹੜੀ ਕਿਹੜੀ ਗੱਲ ਕਰ ਲਈ ਹੈ ਜੀ ਖਾਲਸਾ ਜੀ, ਤੁਹਾਡੀ ਸਿਲੈਕਸ਼ਨ ਹੋਇਆ ਕਰਦੀ ਸੀਗੀ, ਇਲੈਕਸ਼ਨ ਤਾਂ ਹੁੰਦੀ ਹੀ ਨਹੀਂ ਸੀਗੀ, ਉੱਥੇ ਵੀ ਆਪਾਂ ਮਾਰ ਖਾ ਗਏ, ਉਸ ਚੱਕਰ ਵੀ ਉਹਦੇ ਵਿੱਚ ਆਪਾਂ ਘੁੰਮ ਗਏ।
ਜਿੱਦਾਂ ਇਲੈਕਸ਼ਨ ਜਾਂ ਸਿਲੈਕਸ਼ਨ, ਇਲੈਕਸ਼ਨ ਵਾਲੇ ਭੰਬਲ ਭੂਸੇ ਦੇ ਵਿੱਚ ਹੀ ਆਪਾਂ ਘੁੰਮਣ ਡਏ ਆ ਵੀ ਪੰਜ ਵਰਿਆਂ ਬਾਅਦ ਹੋਣੀ ਜ਼ਰੂਰੀ ਹੁੰਦੀ ਹੈ ਔਰ ਅਗਲੇ ਕਰਵਾਉਂਦੇ ਨਹੀਂ ਹੈਗੇ, ਆਪਾਂ ਕਰਵਾਉਣ ਦੇ ਵਾਸਤੇ ਖਾਲਸਾ ਜੀ ਤੁਸੀਂ ਜ਼ੋਰ ਲਾਉਂਦੇ ਜੋ। ਆਹੀ ਘੁੰਮਣ ਘੇਰੀ ਆ ਨਾ ਜੀ। ਇਹਦੇ ਭਾਰਤ ਦਾ ਸੰਵਿਧਾਨ ਤੁਹਾਨੂੰ ਆਹ ਹੱਕ ਦਿੰਦਾ, ਇੰਨਾ ਹੱਕ ਦਿੰਦਾ, ਫਲਾਨੇ ਸੂਬੇ ਦੀ ਸਰਕਾਰ ਨੇ ਖੋਹ ਲਿਆ, ਫਲਾਨੇ ਪ੍ਰੀਖਿਆ ਕੇਂਦਰ ਦੇ ਵਿੱਚ ਵਿਦਿਆਰਥੀਆਂ ਨੂੰ ਉਹਨਾਂ ਨੇ ਰੋਕ ਦਿੱਤਾ, ਉਹਨਾਂ ਨੇ ਤੁਹਾਡੇ ਕੋਲੋਂ ਤੁਹਾਡਾ ਹੱਕ ਖੋਹ ਲਿਆ ਔਰ ਹੱਕ ਲੈਣ ਦੇ ਵਾਸਤੇ ਸੰਘਰਸ਼ ਕਰ ਲਿਆ। ਇਸ ਘੁੰਮਣ ਘੇਰੀ ਦੇ ਵਿੱਚ ਰਹਿ ਗਏ ਨਾ ਜੀ। ਇਸ ਤੋਂ ਪਿੱਛੇ ਜਿਹੜੀ ਮੇਨ ਗੱਲ ਸੀਗੀ, ਜਿਸ ਚੀਜ਼ ਦੇ ਵਾਸਤੇ ਸਿੱਖ ਅੱਜ ਸੰਘਰਸ਼ ਕਰਦੇ ਵੀ ਪਏ ਹੈਗੇ ਆ, ਉਹੀ ਸੰਘਰਸ਼ ਜਦੋਂ ਤੁਹਾਡੇ ਆਪਦੇ ਰਾਜ ਭਾਗ ਹੋਣਗੇ ਤਾਂ ਉਸ ਵੇਲੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਰੁਕਾਵਟ ਨਹੀਂ ਨਾ ਹੋਊਗੀ। ਸੋ ਇੱਕ ਉਹ ਸਾਰੀ ਗੱਲਬਾਤ ਹੈਗੀ ਆ। ਸੋ ਇਹ ਘੁੰਮਣ ਘੇਰੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂ ਗੱਲ ਕਰਨ ਡਿਆ ਸੀਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮੈਂ ਕਈ ਵਾਰ ਸੋਚਦਾ ਹੁੰਦਾ ਉਹਨਾਂ ਦੇ ਕੰਮਕਾਰ ਕਰਨ ਦੇ ਢੰਗ ਤਰੀਕਿਆਂ ਨੂੰ ਲੈ ਕੇ ਸ਼ਾਇਦ ਉਹ ਵੀ ਕਦੀ ਕੰਪੈਰੀਜ਼ਨ ਇਸ ਗੱਲ ਦਾ ਨਹੀਂ ਕਰਦੇ ਹੈਗੇ। ਉੱਦਾਂ ਕਰਦੇ ਹੋਣਗੇ ਗੱਲੀਂ ਬਾਤੀ, ਸਟੇਜਾਂ ਦੇ ਉੱਪਰ ਵੀ ਹੋ ਸਕਦਾ ਕੋਈ ਕਰਦਾ ਹੋਵੇ, ਪਰ ਅਮਲੀ ਰੂਪ ਦੇ ਵਿੱਚ ਜੇ ਉਹ ਜਿਹੜਾ ਕੰਪੈਰੀਜ਼ਨ ਇੱਥੇ ਦਿਲ ਨੂੰ ਲੱਗਾ ਹੋਇਆ ਹੋਵੇ ਤਾਂ ਫਿਰ ਜਿਹੜੇ ਸਿੱਖ ਅੱਜ ਮੁੜ ਸੰਘਰਸ਼ ਕਰਦੇ ਹੋਏ ਆਜ਼ਾਦੀ ਦੇ ਰਾਹ ਤੇ ਪਏ ਹੋਏ ਆ, ਫਿਰ ਉਹਨਾਂ ਦੀ ਪਿੱਠ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਿਉਂ ਨਹੀਂ ਖੜਦੀ? ਹਾਲਾਂਕਿ ਆਹ ਜਿਹੜੀ ਮੈਂ ਲਾਈਨ ਬੋਲ ਕੇ ਹਟਿਆ ਨਾ, ਇਹ ਲਾਈਨ ਇੱਦਾਂ ਨਹੀਂ ਸੀ ਹੋਣੀ ਚਾਹੀਦੀ। ਇਹ ਲਾਈਨ ਐ ਹੋਣੀ ਚਾਹੀਦੀ ਸੀਗੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਪਿੱਠ ਦੇ ਉੱਪਰ ਕਿਉਂ ਖੜ੍ਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਗੋਂ ਮੂਹਰੇ ਲੱਗ ਜਾਏ ਤੇ ਬਾਕੀ ਗੁਰੂ ਪੰਥ ਖਾਲਸਾ ਪੰਥ ਉਹਨਾਂ ਦੇ ਪਿੱਛੇ ਲੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਸੋ ਜਿਸ ਕੰਮ ਦੇ ਵਾਸਤੇ ਜਦੋਜਹਿਦ ਕੀਤੇ ਜਾਣ ਦੀ ਜ਼ਰੂਰਤ ਸੀਗੀ, ਔਰ ਅੱਜ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਵੀ ਕਿਸ ਲੈਵਲ ਦਾ ਸੰਘਰਸ਼ ਹੋਣਾ ਚਾਹੀਦਾ ਸੀਗਾ, ਉਦੋਂ ਕਿਧਰੇ ਥੱਲੇ ਆ ਕੇ ਕਿਰਪਾਨ ਦੇ ਵਾਸਤੇ ਪਟੀਸ਼ਨ ਪਾਈ ਜਾਂਦੀ ਹੈ ਕਿ ਇੱਕ ਸਿੱਖ ਬੱਚੀ ਨੂੰ ਉੱਥੇ ਜਾਣ ਤੋਂ ਰੋਕ ਦਿੱਤਾ ਗਿਆ ਕਿ ਤੂੰ ਪ੍ਰੀਖਿਆ ਕੇਂਦਰ ਦੇ ਵਿੱਚ ਪ੍ਰੀਖਿਆ ਦੇਣ ਵਾਸਤੇ ਨਹੀਂ ਜਾ ਸਕਦੀ ਹੈ। ਠੀਕ ਹੈ, ਭਾਰਤ ਦਾ ਸੰਵਿਧਾਨ ਜਿਹਦੀ ਛਤਰ ਛਾਇਆ ਦੇ ਹੇਠ ਸਿੱਖ ਇਸ ਵੇਲੇ ਰਹਿਣ ਡਏ ਆ, ਜਿਸ ਮੁਲਕ ਦੇ ਨਾਲ ਸਿੱਖ ਰਹਿਣ ਡਏ ਆ, ਉੱਥੋਂ ਦੀਆਂ ਅਦਾਲਤਾਂ ਦੇ ਵਿੱਚ ਸਿੱਖਾਂ ਦੇ ਲਈ ਜਾਣਾ ਜ਼ਰੂਰੀ ਹੈ। ਸਿੱਖ ਇਸ ਕਰਕੇ ਚਲੇ ਜਾਂਦੇ ਆ ਕਿਉਂਕਿ ਸਿੱਖਾਂ ਦੇ ਕੋਲੋਂ ਰਾਹ ਹੈਗਾ, ਤੁਸੀਂ ਉੱਥੇ ਜਾ ਸਕਦੇ ਹੋ। ਪਰ ਸਮੁੱਚੇ ਰੂਪ ਦੇ ਵਿੱਚ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਨਾ, ਉਹ ਇਹੀ ਹੈ ਕਿ ਤੁਸੀਂ ਇਸ ਘੁੰਮਣ ਘੇਰੀ ਦੇ ਵਿੱਚ ਹੀ ਰਹਿ ਗਏ ਨਾ ਜੀ। ਕਿੰਨੇ ਵਰ੍ਹੇ ਹੋ ਚੁੱਕੇ ਨੇ ਖਾਲਸਾ ਜੀ ਤੁਹਾਨੂੰ ਹਾਲੇ ਤੱਕ ਜੇ ਉਹ ਧਾਰਾ ਆ ਆ ਵੀ ਹੁਣੀ ਤੁਸੀਂ ਦੇਖ ਲਓ। ਮੈਂ ਇਹ ਗੱਲ ਵੀ ਸੋਚਦਾ ਹੈਗਾ ਕਿ ਜਿਹੜਾ ਹਾਈ ਕੋਰਟ ਨੇ ਸੂਬੇ ਦੀਆਂ ਸਰਕਾਰਾਂ ਨੂੰ ਜਾਂ ਕੇਂਦਰ ਦੀ ਸਰਕਾਰ ਦੇ ਕੋਲੋਂ ਜਵਾਬ ਮੰਗਿਆ ਹੈਗਾ, ਉਹਨਾਂ ਨੂੰ notice ਜਾਰੀ ਕੀਤਾ ਹੈਗਾ, ਉਹ ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈਗਾ, ਹੋ ਸਕਦਾ ਵਕੀਲਾਂ ਦੇ ਕੋਲ ਇਹਦਾ ਕੋਈ ਬਿਹਤਰ ਜਵਾਬ ਹੋਵੇ ਵੀ, ਪਰ ਮੇਰੇ ਮਨ ਦੇ ਵਿੱਚ ਇੱਕ ਖਿਆਲ ਇਹ ਆਉਂਦਾ ਹੈ ਕਿ ਜਦੋਂ ਭਾਰਤ ਦੇ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਇਸ ਗੱਲ ਦੀ ਪਰਮਿਸ਼ਨ ਹੈਗੀ ਹੈ, ਜਿੰਨੀ ਵੀ ਹੈਗੀ ਹੈ, ਜਦੋਂ ਆਗਿਆ ਹੈਗੀ ਹੈ, ਤੇ ਫਿਰ ਸੂਬੇ ਦੀਆਂ ਸਰਕਾਰਾਂ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ notice, ਉਹਨਾਂ ਦੇ ਕੋਲੋਂ ਜਵਾਬ ਮੰਗੇ ਜਾਣ ਦੀ ਜ਼ਰੂਰਤ ਕਿਉਂ ਹੈ ਭਲਾ? ਹੋ ਸਕਦਾ ਇਸ ਕਿਉਂ ਦਾ ਜਵਾਬ ਅਦਾਲਤਾਂ ਦੇ ਕੋਲ ਕੋਈ ਨਾ ਕੋਈ ਹੋਵੇ ਜ਼ਰੂਰ। ਹੋ ਸਕਦਾ ਵਕੀਲ ਦੱਸ ਸਕਦੇ ਹੋਣ ਵੀ ਇਸ ਕਰਕੇ ਮੰਗਣੇ ਉਹਨਾਂ ਦੇ ਲਈ ਜ਼ਰੂਰੀ ਹੁੰਦੇ ਆ ਵੀ ਇਹ ਕੋਰਟ ਦੀ ਜਾਂ ਕਾਨੂੰਨ ਦੀ ਕੋਈ ਪ੍ਰਕਿਰਿਆ ਹੈਗੀ, ਇਹ ਚੋਂ ਲੰਘਣਾ ਪੈਂਦਾ ਹੁੰਦਾ ਹੋਊਗਾ। ਪਰ ਉਹ ਮੈਂ ਇੱਦਾਂ ਸੋਚਦਾ ਹੈਗਾ ਕਿ ਉਹ ਇਹਨਾਂ ਨੂੰ notice ਜਾਰੀ ਕਰਨ ਦੀ ਬਜਾਏ ਇੱਕ ਆਰਡਰ ਵੀ ਜਾਰੀ ਕੀਤਾ ਜਾ ਸਕਦਾ ਸੀਗਾ ਕਿ ਭਾਰਤ ਦਾ ਜਿਹੜਾ ਸੰਵਿਧਾਨ ਆ ਉਹਦੇ ਵਿੱਚ ਸਿੱਖਾਂ ਨੂੰ ਇਸ ਚੀਜ਼ ਦੀ ਆਗਿਆ ਜਦੋਂ ਹੈਗੀ ਆ ਤਾਂ ਫਿਰ ਤੁਸੀਂ ਇਹਨੂੰ ਇਨ ਬਿਨ ਲਾਗੂ ਕਰੋ ਬਈ, ਜਵਾਬ ਨਹੀਂ ਅਸੀਂ ਤੁਹਾਡੇ ਕੋਲ ਮੰਗਦੇ। ਹਾਈ ਕੋਰਟ ਆਦੇਸ਼ ਵੀ ਜਾਰੀ ਕਰ ਸਕਦੀ ਸੀਗੀ, ਐਦਾਂ ਮੈਂ ਸੋਚਦਾ ਹੈਗਾ। ਬਾਕੀ ਪਤਾ ਨਹੀਂ ਉਹਨਾਂ ਨੇ ਕਿਉਂ ਜਵਾਬ ਮੰਗੇ ਆ, ਪਰ ਖੈਰ ਜੋ ਵੀ ਹੈਗਾ, ਉਨੱਤੀ ਸਤੰਬਰ ਨੂੰ ਇਸ ਮਾਮਲੇ ਦੀ ਦੁਬਾਰਾ ਸੁਣਵਾਈ ਹੋਊਗੀ ਔਰ ਦੇਖਦੇ ਹਾਂ ਉਦੋਂ ਤੱਕ ਉਹ ਕੀ ਜਵਾਬ ਦਿੰਦੇ ਆ। ਮੇਨ ਗੱਲ ਤਾਂ ਹੁਣ ਇੱਕੋ ਲਾਈਨ 'ਚ ਹੀ ਹੋ ਸਕਦੀ ਸੀਗੀ ਤੇ ਕੰਪੈਰੀਜ਼ਨ ਕਰ ਲਓ ਖਾਲਸਾ ਜੀ। ਇੱਕ ਜੱਦੋ ਜਹਿਦ ਤੁਸੀਂ ਇਸ ਸੰਵਿਧਾਨ ਦੀ ਛਤਰ ਛਾਇਆ ਦੇ ਹੇਠ ਇੱਥੋਂ ਅਦਾਲਤਾਂ ਦੇ ਵਿੱਚ ਪਟੀਸ਼ਨਾਂ ਪਾ ਪਾ ਕੇ ਕਰਨ ਡਏ ਜੋ, ਔਰ ਉਹਦੇ ਵਿੱਚ ਤੁਹਾਡੀ ਕਦੀ ਹਾਰ ਹੁੰਦੀ ਹੈ, ਕਦੀ ਤੁਹਾਨੂੰ ਜਿੱਤ ਪ੍ਰਾਪਤ ਹੋ ਗਈ। ਜਦੋਂ ਜਿੱਤ ਪ੍ਰਾਪਤ ਹੋ ਗਈ ਉਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਪੂਰੀ ਧੱਕ ਪਾ ਦੇਣੀ, ਲੈ ਵੀ ਸਿੱਖਾਂ ਨੇ ਆਹ ਜੰਗ ਜਿੱਤ ਲਈ, ਉਸ ਨੌਜਵਾਨ ਕੁੜੀ ਨੂੰ ਪੇਪਰ ਪਾਉਣ ਦੀ ਮੁੜ ਇਜਾਜ਼ਤ ਮਿਲ ਗਈ, ਬੜਾ ਸਾਨੂੰ ਉਦਣ ਚਾਅ ਚੜ੍ਹ ਦੇਣਾ। ਬਸ ਇੱਥੇ ਕਿ ਤੱਕ ਹੀ ਰਹਿ ਗਿਆ ਸਾਰਾ ਕੁਝ। ਇਹ ਤਾਂ ਬਹੁਤ ਛੋਟੀਆਂ ਗੱਲਾਂ ਨੇ ਖਾਲਸਾ ਜੀ, ਤੁਹਾਡੇ ਕੋਲ ਆਪਦੇ ਰਾਜ ਹੋਇਆ ਕਰਦੇ ਸੀਗੇ। ਆਹ ਗੱਲ ਬਾਰ-ਬਾਰ ਕਰਨ ਦੇ ਵਾਸਤੇ ਗੱਲਾਂ ਥੋੜ੍ਹੀਆਂ ਲੰਮੀਆਂ, ਗੱਲਾਂ ਥੋੜ੍ਹੀਆਂ ਇੱਧਰ ਉੱਧਰ ਦੀਆਂ ਸਾਰੀਆਂ ਕਰਨੀਆਂ ਪੈਂਦੀਆਂ ਨੇ। ਇਸ ਕਰਕੇ ਬਾਰ-ਬਾਰ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਆ ਤਾਂ ਕਿ ਦੁਬਾਰਾ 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 ਕੀਤਾ ਹੋਇਆ ਜਿਹੜਾ ਗੱਲਾਂ ਦਾ ਸੱਚ ਵਾ ਨਾ, ਉਹ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਬਹਿ ਜਾਏ। ਇੱਕ ਹੋਰ ਗੱਲ ਬੜੀ ਅਹਿਮ ਤੁਹਾਡੇ ਨਾਲ ਸਾਂਝੀ ਕਰਨੀ ਹੈ। ਮੈਂ ਬਹੁਤ ਹੈਰਾਨ ਹੁੰਦਾ ਕਈ ਵਾਰਾਂ, ਹੋ ਸਕਦਾ ਤੁਹਾਡੇ ਵਿੱਚੋਂ ਕਈ ਸੱਜਣ ਹੈਰਾਨ ਹੋਵਣ ਤੇ ਹੋ ਸਕਦਾ ਕਈ ਸੱਜਣ ਜਮਾਂ ਹੀ ਹੈਰਾਨ ਨਾ ਹੋਣ, ਕੋਈ ਗੱਲ ਨਹੀਂ ਹੈ, ਵਿਚਾਰਾਂ ਦੇ ਵਖਰੇਵੇਂ ਹੋ ਸਕਦੇ ਹੁੰਦੇ ਆ। ਜੇ ਮੈਨੂੰ ਕਿਸ ਮੇਰੀ ਗੱਲ ਦੇ ਨਾਲ ਕੋਈ ਸਹਿਮਤ ਨਾ ਹੋਵੇ ਤਦ ਵੀ ਕੋਈ ਗੱਲ ਨਹੀਂ ਹੈ। ਮੈਂ ਨਾ ਐਉਂ ਸੋਚਦਾ ਹੁੰਦਾ, ਕਈ ਵਾਰ ਹੈਰਾਨ ਹੁੰਦਾ, ਸਾਡੇ ਨਾਲ ਬਹੁਤ ਸਾਰੇ ਸੱਜਣ ਜਿਵੇਂ ਉਸ ਨੌਜਵਾਨ ਕੁੜੀ ਦੇ ਨਾਲ ਮੁਲਾਕਾਤ ਕਰਕੇ ਵੀ ਆਏ, ਉਹਨਾਂ ਦੇ ਪਿੰਡ ਗਏ ਸੀਗੇ, ਉਹਨਾਂ ਦੇ ਘਰੇ ਉਹਨਾਂ ਨੂੰ ਮਾਣ ਸਨਮਾਨ ਵੀ ਕਰਕੇ ਆਏ ਉਸ ਬੱਚੀ ਦਾ, ਔਰ ਮਾਣ ਸਨਮਾਨ ਕਰਨ ਤੋਂ ਬਾਅਦ ਉਹਨਾਂ ਨੇ ਇੱਦਾਂ ਦੀਆਂ ਗੱਲਾਂ ਬਾਤਾਂ ਵੀ ਆਖੀਆਂ, ਇੱਦਾਂ ਦੀ ਉਮੀਦ ਵੀ ਕੀਤੀ ਕਿ ਆਪਾਂ ਆਪਾਂ ਉਮੀਦ ਕਰਦੇ ਹਾਂ ਕਿ ਹਲਕਾ ਤਰਨ ਤਾਰਨ ਸਾਹਿਬ ਤੋਂ ਹੁਣ ਜਦੋਂ ਇਲੈਕਸ਼ਨ ਹੋਣੇ ਆ, ਜ਼ਿਮਨੀ ਚੋਣ ਹੋਣੀ ਹੈ, ਤਾਂ ਉਹ ਇਲੈਕਸ਼ਨ ਦੇ ਵਿੱਚ ਭਾਗ ਲਵੇ, ਭਾਗ ਲੈਣ ਤੋਂ ਬਾਅਦ ਉਹ ਉਸ ਸਿਸਟਮ ਦਾ ਹਿੱਸਾ ਬਣੇ, ਉਸ ਚੀਜ਼ ਦਾ ਹਿੱਸਾ ਬਣੇ ਜਿੱਥੇ ਕਾਨੂੰਨ ਘੜੇ ਜਾਂਦੇ ਆ, ਜਿੱਥੇ ਵਿਧੀ ਵਿਧਾਨ ਬਣਾਏ ਜਾਂਦੇ ਆ। ਉਹ ਜੱਜ ਜੇ ਬਣਨ ਤੋਂ ਖੁੰਝ ਵੀ ਗਈ ਆ ਤਾਂ ਕੋਈ ਗੱਲ ਨਹੀਂ, ਜਿੱਥੇ ਜੱਜ ਬਣਾਏ ਜਾਂਦੇ ਆ, ਜਿੱਥੇ ਜੱਜਾਂ ਵਾਸਤੇ, ਜਿੱਥੇ ਹੋਰ ਬਹੁਤ ਸਾਰੀ ਚੀਜ਼ਾਂ ਦੇ ਵਾਸਤੇ ਕਾਨੂੰਨ ਘੜੇ ਜਾਂਦੇ ਆ, ਵੀ ਉੱਥੇ ਜਾਵੇ ਉਹ ਨੌਜਵਾਨ ਕੁੜੀ, ਇਹਦੇ ਲਈ ਸੰਘਰਸ਼ ਕਰ ਲਵੇ। ਮੈਨੂੰ ਇਹ ਗੱਲ ਨਾ ਕਈ ਵਾਰ ਬੜੀ ਹਾਸੋਹੀਣੀ ਲੱਗਦੀ ਹੈ। ਹੁਣ ਇੱਕ ਨੌਜਵਾਨ ਕੁੜੀ, ਇੱਕ ਗੁਰੂ ਪਿਆਰੀ ਸਿੰਘਣੀ, ਉਹਨੇ ਸਿੱਖੀ ਪਾਲੀ ਹੈ ਨਾ ਜੀ, ਉਹ ਤੁਹਾਨੂੰ ਲੱਗਦਾ ਹੈ ਕਿ ਉੱਥੇ ਜਾ ਕੇ, ਇੱਥੇ ਤੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਬਹੁਤ ਕੁਝ ਹੰਢਾ ਲਿਆ ਹੋਇਆ ਆ, ਉਹਨਾਂ ਦਾ ਐਕਸਪੀਰੀਅੰਸ ਦੱਸਦਾ ਹੈਗਾ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਵੀ ਬਣ ਜਾਓ, ਤੁਸੀਂ ਤਦ ਵੀ ਨਹੀਂ ਕੁਝ ਕਰ ਪਾਓ ਪਾਉਂਦੇ ਹੋ ਆਪਦੇ ਵਾਸਤੇ। ਤੁਸੀਂ ਕੀ ਕਰ ਲਓਗੇ ਆਪਦੇ ਵਾਸਤੇ? ਇੱਥੇ ਪੰਥਕ ਸਰਕਾਰਾਂ ਆਪਣੇ ਆਪ ਨੂੰ ਕਹਿੰਦੀਆਂ ਕਹਾਉਂਦੀਆਂ, ਉਹ ਕੁਝ ਨਹੀਂ ਕਰ ਕਰਵਾ ਸਕੀਆਂ। ਤੁਸੀਂ ਜਿਹੜਾ ਇਹ ਸਾਰਾ ਵਿਧੀ ਵਿਧਾਨ ਹੈਗਾ, ਤੁਸੀਂ ਕੀ ਖਾਲਸਾ ਜੀ ਇਹਦੇ ਵਿੱਚ ਰਹਿ ਕੇ ਤੁਸੀਂ ਕੁਝ ਵੱਡਾ ਪ੍ਰਾਪਤ ਕਰ ਸਕਦੇ ਹੋ? ਇਹ ਇੱਦਾਂ ਮੈਂ ਗੱਲ ਕਈ ਵਾਰੀ ਸੋਚਦਾ ਹੁੰਦਾ, ਹੋ ਸਕਦਾ ਮੇਰੇ ਨਾਲ ਬਹੁਤ ਸਾਰੇ ਸੱਜਣ ਨਾ ਵੀ ਸਹਿਮਤ ਹੋਣ, ਹੋ ਸਕਦਾ ਕਈ ਸਹਿਮਤ ਹੋਣ ਵੀ, ਪਰ ਗੱਲ ਇਹ ਹੈਗੀ ਆ, ਆ ਜਾ ਕੇ ਜੋ ਕੁਝ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ। ਸਾਡੇ ਬਹੁਤ ਸਾਰੇ ਸੱਜਣ ਇੱਦਾਂ ਵੀ ਕਹਿੰਦੇ ਆ ਕਿ ਪੜ੍ਹੋ ਲਿਖੋ, ਪੜ੍ਹ ਲਿਖ ਕੇ ਤੁਸੀਂ ਵੱਡੇ ਵੱਡੇ ਅਹੁਦਿਆਂ ਰੁਤਬਿਆਂ ਦੇ ਉੱਪਰ ਸਥਾਪਿਤ ਹੋ ਜਾਓ। ਤੁਸੀਂ ਇੱਥੇ ਤਾਂ ਤੁਸੀਂ ਜੱਜ ਦੀ ਪ੍ਰੀਖਿਆ ਦੇਣ ਵਾਸਤੇ ਜਾਣਾ ਆ, ਤਦ ਤੁਹਾਡੇ ਕਕਾਰਾਂ ਦੇ ਉੱਪਰ ਪਾਬੰਦੀ ਲਾਤੀ ਜਾਂਦੀ ਹੈ। ਔਰ ਜੇ ਕੋਈ ਇਸ ਤਰੀਕੇ ਦੇ ਨਾਲ ਕਈਆਂ ਨੇ ਕਕਾਰ ਉਤਾਰ ਦਿੱਤੇ ਹੋਣਗੇ, ਕੜਾ ਵੀ ਕੜਾ ਉਤਾਰ ਕੇ ਜਾਓ, ਕੜਾ ਉਤਾਰ ਕੇ ਜਿਨ੍ਹਾਂ ਨੇ ਪ੍ਰੀਖਿਆ ਦੇ ਦਿੱਤੀ ਹੈ, ਹੁਣ ਉਹਨਾਂ ਵਿੱਚੋਂ ਜਿਹੜੇ ਜੱਜ ਬਣ ਗਏ, ਉਹਨਾਂ ਵਿੱਚੋਂ ਜਿਹੜੇ ਵੱਡੇ ਅਹੁਦਿਆਂ ਰੁਤਬਿਆਂ ਦੇ ਉੱਪਰ ਕੁਰਸੀਆਂ ਦੇ ਉੱਪਰ ਜਾ ਕੇ ਬਹਿ ਗਏ, ਤਾਂ ਤੁਸੀਂ ਸੋਚ ਕੇ ਵੇਖੋ ਉਹਨਾਂ ਦੇ ਉੱਪਰ ਕਿੰਨੀਆਂ ਪਾਬੰਦੀਆਂ ਹੋਣਗੀਆਂ ਉੱਪਰੋਂ ਵੀ ਤੁਸੀਂ ਐਸ ਐਸ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ ਜੀ, ਤੁਹਾਡੇ ਉੱਪਰ ਆਹ ਆਹ ਪਾਬੰਦੀਆਂ ਲਾਗੂ ਰਹਿਣਗੀਆਂ।
ਤੁਸੀਂ ਦੱਸੋ ਜੀ, ਤੁਹਾਡੇ ਲਈ ਕੰਮ ਕਰਨਾ ਇੰਨੀ ਸਾਰੀ ਜਿਹੜੀ ਪ੍ਰੈਕਟਿਸ ਆ, ਇਹ ਗੱਲ ਕਹਿ ਕੇ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਹੈਗਾ ਕਿ ਪੜ੍ਹਾਈਆਂ ਕਰਨੀਆਂ ਛੱਡ ਦਿਓ, ਵੀ ਪੜ੍ਹਾਓ ਹੀ ਨਾ ਆਪਣੇ ਬੱਚਿਆਂ ਨੂੰ, ਪੜ੍ਹਾਓ ਆਪਣੇ ਬੱਚਿਆਂ ਨੂੰ, ਪਰ ਕੇਵਲ ਆਹ ਗੱਲ ਮੰਨ ਕੇ ਚੱਲਣ ਵੀ ਇਹਦੇ ਨਾਲ ਖਰੇ ਤੁਹਾਡਾ ਸਾਰਾ ਕੁਝ ਠੀਕ ਹੋ ਜਾਊਗਾ, ਮੈਨੂੰ ਤਾਂ ਇਹ ਗੱਲ ਬਹੁਤੀ ਜੱਚਦੀ ਨਹੀਂ ਹੈਗੀ। ਵੈਸੇ ਇੱਦਾਂ ਜੱਚਦੀ ਆ ਪਰ ਬਹੁਤੀ ਜਾਂ ਪੱਕੇ ਤੌਰ 'ਤੇ ਵੀ ਇੱਦਾਂ ਹੀ ਸਾਰਾ ਕੁਝ ਠੀਕ ਹੋ ਜਾਣਾ, ਇਹ ਗੱਲ ਮੈਨੂੰ ਜੱਚਦੀ ਨਹੀਂ ਹੈਗੀ। ਹਾਂ, ਤੁਹਾਨੂੰ ਬਹੁਤ ਸਾਰੇ ਇੱਥੇ ਲੋਕ ਇੱਦਾਂ ਦੇ ਮਿਲਣਗੇ, ਪਿੱਛੇ ਇਤਿਹਾਸ ਪੜ੍ਹ ਕੇ ਵੇਖ ਲਓ ਖਾਲਸਾ ਜੀ, ਜਿਨ੍ਹਾਂ ਨੇ ਦੁਨਿਆਵੀ ਪੜ੍ਹਾਈ ਇੰਨੀ ਕੁ ਕੀਤੀ ਆ ਵੀ ਮਾੜੀ ਮੋਟੀ, ਮੈਂ ਤਾਂ ਪੋਟਿਆਂ ਦੇ ਗਿਣਨ ਲੱਗਾ ਸੀਗਾ ਵੀ ਇੰਨੀਆਂ ਕੁ ਜਮਾਤਾਂ ਪੜ੍ਹੀਆਂ ਜਿਨ੍ਹਾਂ ਨੇ, ਉਹਨਾਂ ਨੇ ਪਰ ਇੱਥੋਂ ਦੀ ਇੱਥੋਂ ਦੇ ਸਿਸਟਮ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਸਮਝਿਆ ਔਰ ਖਾਲਸਾ ਪੰਥ ਦੀਆਂ ਰਵਾਇਤਾਂ ਨੂੰ ਇੰਨੇ ਵਧੀਆ ਢੰਗ ਤਰੀਕੇ ਦੇ ਨਾਲ ਸਮਝਿਆ, ਸਿੱਖ ਸੱਭਿਆਚਾਰ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਸਮਝਿਆ ਔਰ ਦੂਰ ਅੰਦੇਸ਼ ਇੰਨੇ ਸੀਗੇ, ਵਰਲਡ ਦੀ ਪੋਲੀਟਿਕਸ ਨੂੰ ਉਹਨਾਂ ਨੇ ਇੰਨੇ ਵਧੀਆ ਤਰੀਕੇ ਦੇ ਨਾਲ ਸਮਝਿਆ ਕਿ ਉਹਨਾਂ ਨੇ ਬਿਨਾਂ ਜ਼ਿਆਦਾ ਪੜ੍ਹਾਈ ਕੀਤਿਆਂ ਸਰਕਾਰਾਂ ਦੇ ਤਖਤੇ ਤੱਕ ਵੀ ਹ- ਚੂੜਾਂ ਹੱਲਣ ਲਾਤੀਆਂ ਸੀਗੀਆਂ। ਸਾਡੇ ਸਾਰਿਆਂ ਦੇ ਬਹੁਤ ਕੁਝ ਅੱਜ ਤੱਕ ਵੀ ਲਗਾਤਾਰ ਸਾਹਮਣੇ ਹੀ ਹੈਗਾ ਆ। ਸੋ ਉਹਦੇ ਵਿੱਚ ਇੱਕ ਗੱਲ ਜ਼ਰੂਰ ਹੈਗੀ ਆ ਵੀ ਚਲੋ ਜੇ ਦੁਨਿਆਵੀ ਪੜ੍ਹਾਈ ਵੀ ਵਧੇਰੇ ਨਾਲ ਹਾਸਲ ਕੀਤੀ ਹੋਊਗੀ ਤਾਂ ਉਹਦਾ ਦੁਨਿਆਵੀ ਪੜ੍ਹਾਈ ਦਾ ਜਿਹੜਾ ਜਵਾਬ ਹੈਗਾ, ਕੋਈ ਸਵਾਲ ਕਰਦਾ ਤਾਂ ਉਹਦਾ ਜਵਾਬ ਦਿੱਤਾ ਜਾ ਸਕਦਾ ਆ, ਹੋਰ ਬਹੁਤ ਕੁਝ ਕੀਤੇ ਜਾ ਸਕਦੇ ਆ, ਪਰ ਪੱਕਾ ਸਾਰਾ ਕੁਝ ਆਹੀ ਤੇ ਇੱਦਾਂ ਹੀ ਸਾਰਾ ਕੁਝ ਠੀਕ ਹੋ ਜਾਊਗਾ, ਮੈਨੂੰ ਇਹ ਗੱਲ ਕੋਈ ਬਹੁਤੀ ਜੱਚਦੀ ਨਹੀਂ ਹੈਗੀ। ਇਹ ਮੇਰੇ ਆਪਣੇ ਮਨ ਦੀ ਗੱਲ ਆ। ਖੈਰ, ਉਨੱਤੀ ਸਤੰਬਰ ਨੂੰ ਹੁਣ ਕੋਰਟ ਨੇ ਜਿਹੜੀ ਦੁਬਾਰਾ ਸੁਣਵਾਈ ਕਰਨੀ ਹੈ, ਦੇਖਦੇ ਹਾਂ ਕਿ ਸੂਬੇ ਦੀ ਸਰਕਾਰਾਂ ਅਤੇ ਕੇਂਦਰ ਦੀ ਸਰਕਾਰ ਇਸ ਸੰਬੰਧ ਦੇ ਵਿੱਚ ਕੀ ਜਵਾਬ ਦਿੰਦੀ ਹੈ, ਕਿ ਸਿੱਖਾਂ ਨੂੰ ਪੱਕੇ ਤੌਰ ਦੇ ਉੱਪਰ ਇਸ ਗੱਲ ਦੀ ਪਰਮਿਸ਼ਨ ਮਿਲ ਜਾਊਗੀ ਕਿ ਆਉਂਦੇ ਸਮੇਂ ਦੇ ਵਿੱਚ ਜਦੋਂ ਸਿੱਖ ਵਿਦਿਆਰਥੀ ਪ੍ਰੀਖਿਆ ਦੇਣ ਵਾਸਤੇ ਪ੍ਰੀਖਿਆ ਕੇਂਦਰਾਂ ਦੇ ਵਿੱਚ ਜਾਇਆ ਕਰਨਗੇ ਤਾਂ ਕੀ ਉਹਨਾਂ ਨੂੰ ਇਸ ਕਿਸਮ ਦੀ ਸਮੱਸਿਆ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ ਕਰੂਗਾ ਵੀ ਕੜਾ ਉਤਾਰ ਕੇ ਜਾਓ, ਗਾਤਰੇ ਕਿਰਪਾਨ ਪਾਈ ਹੋਈ ਹੈ, ਕਿਰਪਾਨ ਤੁਸੀਂ ਉਤਾਰ ਕੇ ਜਾਓ। ਇਸ ਤੋਂ ਇਲਾਵਾ ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਅਤੇ ਸਮੁੱਚਾ ਸਿੱਖ ਭਾਈਚਾਰਾ ਇਹ ਵੀ ਚਾਹੁੰਦਾ ਕਿ ਜਦੋਂ ਸਿੱਖ ਹਵਾਈ ਜਹਾਜ਼ ਦੇ ਰਾਹੀਂ ਸਫ਼ਰ ਕਰਦੇ ਆ ਤਦ ਵੀ, ਇਸ ਤੋਂ ਇਲਾਵਾ ਹੋਰ ਵੱਖ-ਵੱਖ ਅਦਾਰਿਆਂ ਦੇ ਵਿੱਚ ਵੀ ਸਿੱਖਾਂ ਦੀ ਕਿਰਪਾਨ ਦੇ ਉੱਪਰ ਪਾਬੰਦੀ ਨਹੀਂ ਲੱਗਣੀ ਚਾਹੀਦੀ। ਜੇ ਭਾਰਤ ਦਾ ਸੰਵਿਧਾਨ ਕਹਿੰਦਾ ਆ ਜਿਹਦੀ ਛਤਰ ਛਾਇਆ ਦੇ ਹੇਠ ਸਿੱਖ ਰਹਿਣ ਡਏ ਜੇ, ਤਾਂ ਘੱਟੋ ਘੱਟ ਫਿਰ ਉਨਾ ਕੁ ਤਾਂ ਘੱਟੋ ਘੱਟ ਹੋਣਾ ਚਾਹੀਦਾ ਹੀ ਆ ਨਾ ਜੀ। ਪਰ ਮੈਂ ਚੌਥੀ ਕੁ ਵਾਰੀ ਫੇਰ ਕਹਿਣ ਲੱਗਾ, ਕੰਪੈਰੀਜ਼ਨ ਖਾਲਸਾ ਜੀ, ਕੇਵਲ ਆਪਣੇ ਆਪ ਨੂੰ ਇੱਥੇ ਕੁ ਸੰਤੁਸ਼ਟ ਕਰਕੇ ਰੱਖਣਾ ਕਿ ਠੀਕ ਆ ਜੀ, ਸਾਡੇ ਹੱਕ ਹਕੂਕ ਇੱਥੇ ਬਿਲਕੁਲ ਸੁਰੱਖਿਅਤ ਆ, ਇੰਨੇ ਕੁ ਸੁਰੱਖਿਅਤ ਆ ਤੁਹਾਡੇ ਕਿ ਉਹਨਾਂ ਹੱਕਾਂ ਹਕੂਕਾਂ ਦੇ ਉੱਪਰ ਵੀ ਕਈ ਵਾਰ ਇੱਦਾਂ ਆਏ ਦਿਨ ਡਾਕੇ ਪੈਂਦੇ ਹੀ ਰਹਿੰਦੇ ਨੇ। ਔਰ ਕੰਪੈਰੀਜ਼ਨ ਉਹੀ ਚੌਥੀ ਕੁ ਵਾਰ ਕਹਿਣ ਲੱਗਾ, ਪੰਜਵੀਂ ਕੁ ਵਾਰੀ ਕਹਿਣ ਲੱਗਾ, ਖਾਲਸਾ ਜੀ ਯਾਦ ਰੱਖਿਆ ਕਰੋ, ਵਾਰ-ਵਾਰ ਦੁਹਰਾਉਣੀ, ਵਾਰ-ਵਾਰ ਗੱਲ ਲਮਕਾਉਣੀ, ਲੰਮੀ ਕਰਨੀ ਇਸ ਕਰਕੇ ਜ਼ਰੂਰੀ ਹੋ ਜਾਂਦੀ ਹੈ ਕਿ ਅਸੀਂ ਨਾ ਭੁੱਲ ਜਾਂਦੇ ਹਾਂ ਬੜੀ ਛੇਤੀ। ਸਾਡੇ ਆਸੇ-ਪਾਸੇ ਖਬਰਾਂ ਦੇ ਜਾਲ, ਸਾਡੇ ਆਸੇ-ਪਾਸੇ ਇਨਫੋਰਮੇਸ਼ਨ ਇੰਨੀ ਜ਼ਿਆਦਾ ਆ ਕਿ ਅਸੀਂ ਉਹਦੇ ਵਿੱਚ ਹੀ ਉਲਝ ਕੇ ਰਹਿ ਜਾਂਦੇ ਹਾਂ। ਆਪਣਾ ਮੂਲ ਪਹਿਚਾਣੋ ਖਾਲਸਾ ਜੀ, ਤੁਹਾਡੇ ਆਪਦੇ ਰਾਜ ਭਾਗ ਹੋਇਆ ਕਰਦੇ ਸੀਗੇ, ਤੁਸੀਂ ਤਖਤਾਂ ਤਾਜਾਂ ਬਾਜਾਂ ਆਪਦੇ ਘੋੜਿਆਂ ਦੇ, ਆਪਣੀਆਂ ਫੌਜਾਂ ਦੇ ਮਾਲਕ ਹੋਇਆ ਕਰਦੇ ਸੀਗੇ। ਖਾਲਸਾ ਜੀ, ਤੁਸੀਂ ਬਹੁਤ ਲੰਮੇ ਸੰਘਰਸ਼ ਲੜੇ ਨੇ ਆਪਦੀ ਆਜ਼ਾਦੀ ਦੀ ਖਾਤਰ। ਕੀ ਤੁਸੀਂ ਨਹੀਂ ਚਾਹੁੰਦੇ ਕਿ ਉੱਦਾਂ ਦੇ ਰਾਜ ਭਾਗ ਮੁੜ ਖਾਲਸੇ ਦੇ ਹੱਥਾਂ ਦੇ ਵਿੱਚ ਹੋਵਣ? ਕੀ ਤੁਸੀਂ ਨਹੀਂ ਚਾਹੁੰਦੇ ਕਿ ਉੱਦਾਂ ਦੇ ਰਾਜ ਭਾਗ ਹੋਣ ਜਿੱਦਾਂ ਦੇ ਰਾਜ ਭਾਗ ਦੇ ਵਿੱਚ ਇਕੱਲੇ ਸਿੱਖ ਹੀ ਨਹੀਂ, ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਜਿਹੜਾ ਰਾਜ ਸੀਗਾ, ਉਸ ਰਾਜ ਦੇ ਵਿੱਚ ਇਕੱਲੇ ਸਿੱਖ ਨਹੀਂ, ਹਰੇਕ ਧਰਮ ਦਾ ਬਾਸ਼ਿੰਦਾ ਖੁਸ਼ ਸੀਗਾ, ਪ੍ਰਸੰਨ ਸੀਗਾ। ਉਸ ਰਾਜ ਦੇ ਵਿੱਚ ਕਿਸੇ ਦਾ ਜਬਰੀ ਧਰਮ ਤਬਦੀਲ ਨਹੀਂ ਕੀਤਾ ਗਿਆ। ਉਸ ਰਾਜ ਦੇ ਵਿੱਚ ਹਰ ਧਰਮ ਦੇ ਬਾਸ਼ਿੰਦੇ ਦੇ ਹੱਕ ਹਕੂਕ ਸੁਰੱਖਿਅਤ ਸੀਗੇ। ਕਿਸੇ ਨੂੰ ਵੀ ਧਾਰਮਿਕ ਭਾਵਨਾਵਾਂ ਦੇ ਤੌਰ ਦੇ ਉੱਪਰ ਟਾਰਗੇਟ ਨਹੀਂ ਕੀਤਾ ਗਿਆ। ਉਸ ਰਾਜ ਦੇ ਵਿੱਚ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਹਰਟ ਨਹੀਂ ਕੀਤਾ ਗਿਆ। ਕਿਸੇ ਦੇ ਵੀ ਧਾਰਮਿਕ ਸਥਾਨਾਂ ਦੇ ਉੱਪਰ ਟੈਂਕ ਤੋਪਾਂ ਨਹੀਂ ਚਾੜ੍ਹੇ ਗਏ ਉਸ ਰਾਜ ਭਾਗ ਦੇ ਵਿੱਚ। ਉਸ ਰਾਜ ਭਾਗ ਦੇ ਵਿੱਚ ਜਿੱਥੇ ਗੁਰੂ ਘਰ ਉਸਾਰੇ ਗਏ, ਮੰਦਰ ਉਸਾਰੇ ਗਏ, ਮਸੀਤਾਂ ਉਸਾਰੀਆਂ ਗਈਆਂ, ਨਾਲ ਦੁਨਿਆਵੀ ਪੜ੍ਹਾਈ ਵਾਸਤੇ ਸਕੂਲ ਵੀ ਉਸਾਰੇ ਗਏ ਸੀਗੇ। ਇੱਦਾਂ ਦੇ ਰਾਜ ਭਾਗ ਕੌਣ ਨਹੀਂ ਚਾਹੁੰਦਾ? ਜੇ ਕੋਈ ਨਹੀਂ ਚਾਹੁੰਦਾ ਤਾਂ ਵੱਖਰੀ ਗੱਲ ਹੈ। ਜੇ ਕਿਸੇ ਨੂੰ ਲੱਗਦਾ ਕਿ ਨਹੀਂ ਆਹੀ ਠੀਕ ਹੈ ਜੀ, ਆਹ ਜਿਹੜਾ ਵਿਧੀ ਵਿਧਾਨ ਹੈਗਾ ਹੀ ਹੈ, ਇਹਦੇ ਵਿੱਚ ਜਿੰਨੇ ਕੁ ਹੱਕ ਮਿਲੇ ਆ ਸਾਨੂੰ ਉਹ ਸੁਰੱਖਿਅਤ ਸਾਡੇ ਹੋ ਜਾਣ ਤੇ ਅਸੀਂ ਲੜਾਈ ਬਸ ਉਹਦੇ ਲਈ ਲੜਦੇ ਰਹੀਏ, ਤਦ ਵੀ ਠੀਕ ਹੈ, ਜਿਹੜੇ ਜਿੱਦਾਂ ਜਿੱਦਾਂ ਸੋਚਦੇ ਹੈਗੇ ਆ। ਪਰ ਇਹ ਜਿਹੜਾ ਮੈਂ ਕੰਪੈਰੀਜ਼ਨ ਕਰਕੇ ਹਟਿਆ, ਕੀ ਤੁਹਾਨੂੰ ਨਹੀਂ ਲੱਗਦਾ ਕਿ ਉਹ ਜ਼ਿਆਦਾ ਵਧੀਆ ਗੱਲ ਹੈ? ਤੁਹਾਡਾ ਸਾਰਾ ਕੁਝ ਹੁੰਦਾ ਸੀਗਾ, ਤੁਹਾਡੇ ਕੋਲ ਇੰਨਾ ਕੁਝ ਸੀਗਾ। ਇਹ ਤਾਂ ਉੱਦਾਂ ਦੀ ਗੱਲ ਹੋ ਗਈ, ਮੈਨੂੰ ਕਈ ਵਾਰ ਲੱਗਦੀ ਹੁੰਦੀ ਹੈ ਕਿ ਤੁਹਾਡੀ ਆਪਦੀ ਕੋਠੀ ਹੋਇਆ ਕਰਦੀ ਸੀਗੀ ਕਦੀ, ਔਰ ਇੱਕ ਪੀੜ੍ਹੀ ਬਦਲ ਗਈ, ਅਗਲੀ ਪੀੜ੍ਹੀ ਦਾ ਬੱਚਾ ਉਹ ਕੋਠੀ ਕਿਸੇ ਹੋਰ ਨੇ ਆਪਦੇ ਕਬਜ਼ੇ ਹੇਠ ਕਰ ਲਈ ਔਰ ਉਸ ਬੱਚੇ ਨੂੰ ਕਿਹਾ ਗਿਆ, ਲੈ ਵੀ ਅੱਜ ਤੋਂ ਬਾਅਦ ਆ ਕਮਰਾ ਤੇਰਾ। ਉਹ ਬੱਚਾ ਉਸੇ ਗੱਲ ਦੇ ਵਿੱਚ ਖੁਸ਼। ਔਰ ਅੱਛਾ, ਕਦੀ ਕਦੀ ਉਸ ਕਮਰੇ ਨੂੰ ਤਾਲਾ ਲਾ ਕੇ ਨਾ ਕਮਰੇ ਨੂੰ ਚਾਬੀ ਅਗਲੇ ਆਪਦੇ ਕੋਲ ਰੱਖ ਲੈਣ ਮਾਲਕ। ਉਹ ਬੱਚਾ ਕਹੇ ਚਾਬੀ ਕਿੱਥੇ ਗਈ? ਉਹ ਕਹਿੰਦਾ ਲੱਭ ਲੈ ਯਾਰ, ਇੱਥੇ ਕਿਸੇ ਸੀਗੀ ਕਿਤੇ, ਨਹੀਂ ਤੂੰ ਐਸ ਕਰਕੇ ਅਸੀਂ ਤੇਰੀ ਚਾਬੀ ਲੁਕੋ ਲਈ ਹੈ, ਨਹੀਂ ਤੂੰ ਪਹਿਲਾਂ ਆਹ ਗੱਲ ਐਂ ਕਰ, ਉਹ ਕਰ। ਬੱਚੇ ਨੂੰ ਫਿਰ ਸੰਘਰਸ਼ ਕਰੇ ਬੱਚਾ ਚਾਬੀ ਲੈਣ ਵਾਸਤੇ, ਬੱਚੇ ਨੂੰ ਚਾਬੀ ਮਿਲ ਜਾਵੇ ਸ਼ਾਮਾਂ ਕੁ ਨੂੰ ਜਾਂ ਅੱਧੀ ਕੁ ਰਾਤ ਨੂੰ, ਬੱਚਾ ਖੁਸ਼ ਹੋ ਕੇ ਲੈ ਬਈ ਮੈਨੂੰ ਚਾਬੀ ਮਿਲ ਗਈ, ਮੈਂ ਤਾਂ ਹੁਣ ਫਿਰ ਅੱਜ ਆਪਣੇ ਏਸੀ ਵਾਲੇ ਕਮਰੇ 'ਚ ਬੈੱਡ ਦੇ ਉੱਪਰ ਵਧੀਆ ਸੋਫਾ ਦ- ਲੱਗਾ ਹੋਇਆ, ਗੱਦਾ ਉੱਤੇ ਵਿਛਿਆ ਹੋਇਆ, ਮੈਂ ਉੱਤੇ ਜਾ ਕੇ ਸੌਣ ਲੱਗਾ। ਬੱਚਾ ਇਸ ਗੱਲ ਦੇ ਵਿੱਚ ਖੁਸ਼ ਹੋ ਜਾਵੇ। ਉਹਨੂੰ ਕਿਧਰੇ ਕੋਈ ਸਿਆਣਾ ਆ ਕੇ ਮਿਲਿਆ, ਉਹ ਕਹਿੰਦਾ ਭਲਿਆ ਬੱਚਿਆ, ਕਹਿੰਦਾ ਹਾਂਜੀ ਪਾਪਾ ਜੀ। ਕਹਿੰਦਾ ਭਲਿਆ ਇੰਨੀ ਗੱਲ 'ਚ ਖੁਸ਼ ਹੋਣ ਡਿਆ? ਕਹਿੰਦਾ ਜੀ ਮੈਂ ਬਹੁਤ ਸੰਘਰਸ਼ ਕੀਤਾ ਚਾਬੀ ਲੈਣ ਦੇ ਵਾਸਤੇ। ਉਹ ਕਹਿੰਦਾ ਭਲਿਆ ਕੱਲੇ ਇੱਕ ਕਮਰੇ ਦੀ ਚਾਬੀ ਲੈਣ ਵਾਸਤੇ ਸੰਘਰਸ਼ ਕੀਤਾ, ਉਹ ਇਹ ਸਾਰੀ ਕੋਠੀ ਤੁਹਾਡੀ ਹੋਇਆ ਕਰਦੀ ਸੀਗੀ। ਸੋਚ ਕੇ ਵੇਖੋ ਕਿੰਨੇ ਕੁ ਬੱਚੇ, ਆਪਾਂ ਸਾਰੇ ਉਹ ਬੱਚੇ ਆ, ਕਿੰਨੇ ਕੁ ਬੱਚੇ ਇਸ ਚੀਜ਼ ਦੇ ਲਈ ਜਾਗਰੂਕ ਹੋਣ ਨੂੰ ਤਿਆਰ ਨੇ। ਇਹ ਇੱਕ ਸਵਾਲ ਹੈਗਾ, ਇਹ ਆਪਣੇ ਮਨ ਨੂੰ ਕੀਤਾ ਜਾ ਸਕਦਾ। ਔਰ ਜਿਹੜਾ ਉਨੱਤੀ ਸਤੰਬਰ ਨੂੰ ਇੱਧਰੋਂ ਜਵਾਬ ਆਉਣਾ ਹੈਗਾ ਸੂਬੇ ਦੀਆਂ ਤੇ ਕੇਂਦਰ ਦੀ ਸਰਕਾਰ ਦੇ ਵੱਲੋਂ, ਉਹਦਾ ਜਵਾਬ ਉਹ ਦੇਣਗੇ। ਦੇਖਦੇ ਆ ਉਹ ਕੀ ਜਵਾਬ ਦਿੰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।